ਹੁਣ ਦੋਵੇਂ ਦਲ ਇਕੱਠੇ ਹੋ ਕੇ ਚੂਣੀਆਂ ਦੇ ਇਲਾਕੇ ਵਿੱਚ ਜਾ ਪਹੁੰਚੇ। ਅੱਗੇ ਅੱਗੇ ਸਿੰਘ ਤੇ ਮਗਰ ਮਗਰ ਸ਼ਾਹੀ ਫੌਜ ਆ ਰਹੀ ਸੀ। ਹੁਣ ਸਿੰਘਾਂ ਦੀ ਜੋ ਹਾਰ ਹੋਈ ਸੀਗੀ ਇਸ ਤੋਂ ਪਹਿਲਾਂ ਬਾਸਰਕੀ ਵਿੱਚ ਮੁਗਲਾਂ ਦੇ ਹੱਥੋਂ, ਸਿੰਘਾਂ ਨੇ ਉਸ ਚੀਜ਼ ਦਾ ਬਦਲਾ ਵੀ ਲੈਣਾ ਸੀ ਤੇ ਸਿੰਘਾਂ ਦੇ ਦਿਲਾਂ ਵਿੱਚ ਇਸ ਗੱਲ ਦਾ ਬਹੁਤ ਜ਼ਿਆਦਾ ਗੁੱਸਾ ਵੀ ਸੀ। ਹੁਣ ਹੋਇਆ ਕੀ ਸੀ ਵੀ ਸਿੰਘ ਬੜੀ ਬਹਾਦਰੀ ਨਾਲ ਇਸ ਲੜਾਈ 'ਚ ਲੜੇ। ਸਿੰਘਾਂ ਦੀ ਬਹਾਦਰੀ ਦੇਖ ਕੇ ਜੋ ਉਹਨਾਂ ਦੇ ਜਰਨੈਲ ਸੀ ਉਹ ਵੀ ਮਾਰੇ ਗਏ, ਜਿਨ੍ਹਾਂ 'ਚ ਤਤਾਰ ਖਾਂ, ਦੁਨੀ ਚੰਦ, ਜਮਾਲ ਖਾਂ ਸਿੰਘਾਂ ਅੱਗੇ ਟਿਕ ਨਹੀਂ ਸਕੇ ਤੇ ਇਸ ਲੜਾਈ ਵਿੱਚ ਉਹ ਮਾਰੇ ਗਏ। ਇਸ ਲੜਾਈ ਤੋਂ ਬਾਅਦ ਹੁਣ ਫੌਜ ਆਪਣੇ ਹੌਸਲੇ ਉੱਥੇ ਸਿੱਟ ਕੇ ਲਾਹੌਰ ਨੂੰ ਭੱਜ ਗਈ। ਇਸ ਲੜਾਈ ਵਿੱਚ ਖਾਲਸੇ ਦੀ ਪੂਰੀ ਤਰ੍ਹਾਂ ਜਿੱਤ ਹੋਈ, ਖਾਲਸੇ ਨੇ ਫਤਿਹ ਪ੍ਰਾਪਤ ਕੀਤੀ ਤੇ ਖਾਲਸੇ ਦੇ ਹੌਸਲੇ, ਸਿੱਖ ਫੌਜਾਂ ਦੇ ਹੌਸਲੇ ਹੁਣ ਪਹਿਲਾਂ ਤੋਂ ਵੀ ਹੋਰ ਜ਼ਿਆਦਾ ਬੁਲੰਦ ਹੋ ਗਏ ਸੀ। ਇਸ ਲੜਾਈ ਤੋਂ ਬਾਅਦ ਜਦੋਂ ਸਿੰਘਾਂ ਦੇ ਹੌਸਲੇ ਬੁਲੰਦ ਹੋ ਗਏ, ਸਿੰਘਾਂ ਨੇ ਕੀ ਕੀਤਾ, ਹੁਣ ਅੰਮ੍ਰਿਤਸਰ ਵੱਲ ਨੂੰ ਚਾਲੇ ਪਾਤੇ। ਅੰਮ੍ਰਿਤਸਰ ਵੱਲ ਨੂੰ ਜਦੋਂ ਚਾਲੇ ਪਾਏ ਸਿੱਖ ਫੌਜਾਂ ਨੇ, ਤਾਂ ਉੱਥੇ ਦੁਸ਼ਮਣਾਂ ਨੂੰ ਸੋਧਦੇ ਹੋਏ ਉਹ ਅੱਗੇ ਵਧਣਾ ਸਟਾਰਟ ਹੋ ਗਏ, ਅੱਗੇ ਵਧਣਾ ਸ਼ੁਰੂ ਹੋ ਗਏ। ਹੁਣ ਇਸ ਤੋਂ ਬਾਅਦ ਕੀ ਹੋਇਆ, ਜੋ ਸ਼ਾਹੀ ਫੌਜਾਂ ਦਾ ਮੋਢੀ ਸੀ ਸਮੁੰਦ ਖਾਂ, ਉਹ ਫੌਜ ਲੈ ਕੇ ਲਾਹੌਰ ਨੂੰ ਵਧਿਆ ਤੇ ਉਹਨਾਂ ਨੇ ਸੋਚਿਆ ਵੀ ਸਿੰਘਾਂ ਨੂੰ ਹੁਣ ਖਤਮ ਕਰਨਾ। ਹੁਣ ਸਿੰਘਾਂ ਨੇ ਉਹ ਫੌਜ ਨਾਲ ਲੜਾਈ ਕਰਨ ਦੀ ਬਜਾਏ ਉੱਥੋਂ ਖਿਸਕਣਾ ਜ਼ਿਆਦਾ ਬਿਹਤਰ ਸਮਝਿਆ, ਕਿਉਂਕਿ ਸਿੰਘਾਂ ਨੂੰ ਪਤਾ ਸੀ ਵੀ ਜੇ ਉੱਥੇ ਆਪਾਂ ਲੜਾਈ ਕੀਤੀ ਤਾਂ ਸ਼ਾਇਦ ਫਤਿਹ ਤਾਂ ਆਪਾਂ ਹਾਸਲ ਕਰ ਸਕਦੇ ਹਾਂ, ਪਰ ਸਾਡਾ ਬਹੁਤ ਜ਼ਿਆਦਾ ਨੁਕਸਾਨ ਉੱਥੇ ਹੋ ਜਾਊਗਾ। ਤਾਂ ਸਿੰਘ ਉਸ ਤੋਂ ਬਾਅਦ ਰਿਆੜਕੀ ਨੂੰ ਨਿਕਲ ਗਏ। ਉਸ ਤੋਂ ਬਾਅਦ ਉਹਨਾਂ ਨੇ ਕਲਾਨੌਰ, ਗੁਰਦਾਸਪੁਰ, ਪਠਾਨਕੋਟ ਨੂੰ ਵੀ ਲੁੱਟਿਆ। ਫਿਰ ਦਰਿਆ ਰਾਵੀ ਟੱਪ ਕੇ ਸਿੰਘ ਪਸਰੂਰ, ਸਿਆਲਕੋਟ, ਵਜ਼ੀਰਾਬਾਦ ਦੇ ਇਲਾਕਿਆਂ ਵਿੱਚ ਜਾ ਕੇ ਲੁਕ ਗਏ ਤੇ ਉੱਥੇ ਉਹਨਾਂ ਨੇ ਲੁੱਟ ਵੀ ਕੀਤੀ। ਲੁੱਟ ਕਿਹਨਾਂ ਦੀ ਕਰਦੇ ਸੀ? ਜੋ ਲੁੱਟਿਆ ਹੋਇਆ ਖਜ਼ਾਨਾ ਉਹਨਾਂ ਨੇ ਲੋਕਾਂ ਤੋਂ, ਸ਼ਾਹੀ ਫੌਜਾਂ ਨੇ ਲੁੱਟਿਆ ਹੁੰਦਾ ਸੀ, ਸਿੰਘ ਉਹਨਾਂ ਦੇ ਖਜ਼ਾਨੇ ਦੀ ਲੁੱਟ ਕਰਦੇ ਸੀ ਉਹਨਾਂ ਤੋਂ ਬਦਲਾ ਲੈਣ ਵਾਸਤੇ, ਤਾਂ ਕਿ ਜਿਹੜਾ ਉਹਨਾਂ ਨੇ ਲੋਕਾਂ ਨਾਲ ਧੱਕਾ ਕੀਤਾ ਉਸ ਧੱਕੇ ਦਾ ਬਦਲਾ ਲੈ ਸਕਣ। ਹੁਣ ਇਹ ਜੋ ਗੜਬੜ ਚੱਲ ਰਹੀ ਸੀ, ਇਸ ਗੜਬੜ ਤੋਂ ਖਾਨ ਬਹਾਦਰ ਜ਼ਕਰੀਆ ਖਾਨ ਸੂਬੇਦਾਰ ਲਾਹੌਰ ਤੰਗ ਪਰੇਸ਼ਾਨ ਹੋ ਚੁੱਕਿਆ ਸੀਗਾ ਤੇ ਉਹ ਇਹ ਕਹਿੰਦਾ ਸੀ ਵੀ ਸਿੰਘਾਂ ਨੂੰ ਅਸੀਂ ਜਿੰਨਾ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਿੰਘ ਓਨਾ ਹੀ ਜ਼ਿਆਦਾ ਵਧੀ ਜਾਂਦੇ ਨੇ, ਓਨਾ ਜ਼ਿਆਦਾ ਦਲੇਰ ਹੋ ਕੇ ਲੜਦੇ ਨੇ, ਇਸ ਪਿੱਛੇ ਚੱਕਰ ਕੀ ਹੈ? ਤਾਂ ਉੱਥੇ ਦਾ ਉਹਨਾਂ ਦਾ ਜੋ ਕਾਜ਼ੀ ਸੀ, ਉਸ ਕਾਜ਼ੀ ਨੇ ਦੱਸਿਆ ਵੀ ਸਿੰਘਾਂ ਦਾ ਜੋ ਗੁਰੂ ਹੈ ਉਹ ਅੰਮ੍ਰਿਤਸਰ ਦੇ ਸਰੋਵਰ 'ਚ ਆਬੇ ਹਯਾਤ ਪਾ ਗਿਆ, ਜਿਹਨੂੰ ਅੰਮ੍ਰਿਤ ਕਹਿੰਦੇ ਆ, ਵੀ ਸਿੰਘ ਉੱਥੋਂ ਹੀ ਆਪਣੀ ਦਲੇਰੀ ਪ੍ਰਾਪਤ ਕਰਦੇ ਆ, ਉੱਥੋਂ ਹੀ ਆਪਣੀ ਜੋ ਉਹਨਾਂ 'ਚ ਦਲੇਰੀ ਆਉਂਦੀ ਆ, ਲੜਨ ਦੀ ਸ਼ਕਤੀ ਆਉਂਦੀ ਆ, ਉੱਥੋਂ ਪ੍ਰਾਪਤ ਕਰਦੇ ਆ। ਉਹ ਅੰਮ੍ਰਿਤ ਪੀਣ ਕਰਕੇ ਹੀ ਉੱਥੇ ਸਿੰਘ ਟਿਕੇ ਰਹਿੰਦੇ ਆ। ਤਾਂ ਸੂਬੇਦਾਰ ਨੇ ਕਿਹਾ, ਜ਼ਕਰੀਆ ਖਾਨ ਨੇ ਕਿਹਾ ਵੀ ਜੇ ਇਹੀ ਗੱਲ ਹੈ ਤਾਂ ਅੰਮ੍ਰਿਤਸਰ ਦੇ ਆਸੇ-ਪਾਸੇ ਪਹਿਰਾ ਲਾ ਦਿਓ ਤੇ ਅੰਮ੍ਰਿਤਸਰ ਦਾ ਜੋ ਵਿੱਚ ਸਰੋਵਰ ਹੈ ਉਹਨੂੰ ਮਿੱਟੀ ਪਾ ਕੇ ਪੂਰ ਦਿਓ। ਇਹ ਦਲੀਲ ਸੁਣ ਕੇ ਖਾਨ ਬਹਾਦਰ ਨੇ ਕਾਜ਼ੀ ਅਬਦੁਲ ਰਹਿਮਾਨ ਨੂੰ ਦੋ ਹਜ਼ਾਰ ਫੌਜ ਦੇ ਕੇ ਅੰਮ੍ਰਿਤਸਰ ਤੇ ਕਬਜ਼ਾ ਕਰਨ ਲਈ ਭੇਜਤਾ ਤੇ ਉਹਨਾਂ ਨੂੰ ਇਹ ਵੀ ਕਿਹਾ ਗਿਆ ਵੀ ਜੇ ਕੋਈ ਸਿੰਘ ਤੁਹਾਨੂੰ ਮਿਲਦਾ ਤਾਂ ਉਹਨੂੰ ਫੜ ਕੇ ਲੈ ਕੇ ਆਓ ਜਾਂ ਉੱਥੋਂ ਉਹਨਾਂ ਦਾ ਟਾਕਰਾ ਕਰਕੇ ਉਸ ਸਿੰਘ ਨੂੰ ਖਤਮ ਕੀਤਾ ਜਾਵੇ। ਤੇ ਫੌਜ ਲਾਉਣ ਦਾ ਇੱਕ ਮਕਸਦ ਇਹ ਵੀ ਸੀ ਵੀ ਕੋਈ ਵੀ ਸਿੰਘ ਅੰਮ੍ਰਿਤਸਰ ਦੇ ਸਰੋਵਰ 'ਚ ਇਸ਼ਨਾਨ ਨਾ ਕਰ ਸਕੇ, ਨਾ ਉੱਥੋਂ ਦਾ ਅੰਮ੍ਰਿਤ ਛਕ ਸਕੇ।
ਹੁਣ ਅੱਗੇ ਗੱਲ ਆਉਂਦੀ ਆ ਭਾਈ ਮਨੀ ਸਿੰਘ ਜੀ ਦੀ, ਜਿਨ੍ਹਾਂ ਨੂੰ ਆਪਾਂ ਸ਼ਹੀਦ ਸਿੰਘਾਂ 'ਚ ਜਿਨ੍ਹਾਂ ਦਾ ਨਾਮ ਆਉਂਦਾ ਭਾਈ ਮਨੀ ਸਿੰਘ ਜੀ ਦਾ, ਉਹਨਾਂ ਬਾਰੇ ਇੱਥੇ ਗੱਲ ਲਿਖੀ ਹੋਈ ਹੈ। ਹੁਣ ਇੱਥੇ ਲਿਖਿਆ ਹੋਇਆ ਭਈ ਹੁਣ ਇੱਥੇ ਲਿਖਿਆ ਹੋਇਆ ਕਿ ਭਾਈ ਮਨੀ ਸਿੰਘ ਜੀ ਆਪਣੇ ਸਾਥੀ ਸੰਤਾਂ ਨਾਲ ਅੰਮ੍ਰਿਤਸਰ 'ਚ ਹੀ ਰਿਹਾ ਕਰਦੇ ਸੀ। ਇਸ ਵੇਲੇ ਭਾਈ ਮਨੀ ਸਿੰਘ ਜੀ ਤੇ ਉਹਨਾਂ ਦੇ ਥੋੜ੍ਹੇ ਜਿਹੇ ਸਾਥੀ ਸੰਤਾਂ ਫਕੀਰਾਂ ਤੋਂ ਬਿਨਾਂ ਹੋਰ ਕਿਸੇ ਨੂੰ ਵੀ ਅੰਮ੍ਰਿਤਸਰ 'ਚ ਆਉਣ ਦੀ ਇਜਾਜ਼ਤ ਨਹੀਂ ਸੀ, ਕਿਉਂਕਿ ਸਾਥੀ ਸੰਤ ਜਿਹੜੇ ਉਹਨਾਂ ਦੇ ਮਨੀ ਸਿੰਘ ਜੀ ਦੇ ਨਾਲ ਸੀਗੇ, ਉਹਨਾਂ 'ਚ ਮੁਸਲਮਾਨ ਸੰਤ ਫਕੀਰ ਵੀ ਹੁੰਦੇ ਸੀ ਤੇ ਉਹਨਾਂ 'ਚ ਹਿੰਦੂ ਸੰਤ ਫਕੀਰ ਵੀ ਹੁੰਦੇ ਸੀ। ਇਸ ਕਰਕੇ ਬਾਦਸ਼ਾਹ ਵੀ ਉਹਨਾਂ ਨੂੰ, ਭਾਈ ਮਨੀ ਸਿੰਘ ਜੀ ਨੂੰ ਕਿਤੇ ਵੀ ਆਉਣ ਜਾਣ ਤੋਂ ਨਹੀਂ ਰੋਕਦੇ ਸੀ। ਪਰ ਭਾਈ ਮਨੀ ਸਿੰਘ ਜੀ ਉਸ ਟਾਈਮ ਅੰਮ੍ਰਿਤਸਰ 'ਚ ਸੀਗੇ। ਜੋ ਕਾਜ਼ੀ ਦੀ ਸੂਬੇਦਾਰ ਨੇ ਅੰਮ੍ਰਿਤਸਰ 'ਚ ਡਿਊਟੀ ਲਾਈ ਸੀ ਵੀ ਤੂੰ ਅੰਮ੍ਰਿਤਸਰ 'ਚ ਰਹਿਣਾ, ਕਿ ਕੋਈ ਵੀ ਸਿੰਘ ਅੰਮ੍ਰਿਤਸਰ 'ਚ ਆ ਨਾ ਸਕੇ, ਉਹ ਸਰੋਵਰ 'ਚ ਇਸ਼ਨਾਨ ਨਾ ਕਰ ਸਕੇ। ਇੱਕ ਦਿਨ ਕਾਜ਼ੀ ਨੇ ਸਾਰੇ ਲੋਕਾਂ 'ਚ, ਜਿਸ ਕਾਜ਼ੀ ਦੀ ਸੂਬੇਦਾਰ ਨੇ ਡਿਊਟੀ ਲਾਈ ਸੀ ਵੀ ਤੂੰ ਅੰਮ੍ਰਿਤਸਰ 'ਚ ਕਿਸੇ ਸਿੰਘ ਨੂੰ ਆਉਣ ਨਹੀਂ ਦੇਣਾ, ਨਾ ਸਰੋਵਰ 'ਚ ਇਸ਼ਨਾਨ ਕਰਨ ਦੇਣਾ, ਉਹ ਕਾਜ਼ੀ ਨੇ ਇੱਕ ਦਿਨ ਲੋਕਾਂ 'ਚ ਖੜ੍ਹ ਕੇ ਕਿਹਾ ਕਿ ਪਹਿਲਾਂ ਤਾਂ ਸਿੰਘ ਬੜੀ ਦਲੇਰੀ ਨਾਲ ਇੱਥੇ ਆ ਕੇ ਇਸ਼ਨਾਨ ਵੀ ਕਰਦੇ ਸੀ, ਹੁਣ ਕੋਈ ਸਿੰਘ ਅੰਮ੍ਰਿਤਸਰ ਆ ਕੇ ਵਿਖਾਵੇ, ਕੋਈ ਸਿੰਘ ਇੱਥੇ ਇਸ਼ਨਾਨ ਕਰਕੇ ਦਿਖਾਵੇ। ਜੇ ਕੋਈ ਇੱਥੇ ਇਸ਼ਨਾਨ ਕਰ ਗਿਆ ਤਾਂ ਮੈਂ ਉਹਨੂੰ ਸਿੰਘ ਸਮਝਾਂ, ਨਹੀਂ ਤਾਂ ਉਹ ਗਿੱਦੜ ਹੀ ਨੇ। ਤੇ ਇਹ ਉੱਡਦੀ ਉੱਡਦੀ ਗੱਲ ਸਿੰਘਾਂ ਕੋਲ ਪਹੁੰਚੀ ਤੇ ਸਰਦਾਰ ਸੁੱਖਾ ਸਿੰਘ ਤਖਾਣ ਮਾੜੇ ਕੰਬੋਕੀ ਤੇ ਸਰਦਾਰ ਥਰਾਜ ਸਿੰਘ, ਭਾਈ ਮਨੀ ਸਿੰਘ ਦੇ ਜੋ ਭਤੀਜੇ ਸੀ, ਪੰਜਾਹ ਸਿੰਘਾਂ ਦਾ ਜਥਾ ਲੈ ਕੇ ਅੰਮ੍ਰਿਤਸਰ 'ਚ ਪੁੱਜੇ।